ਸਤਿ ਸ੍ਰੀ ਅਕਾਲ ਦੋਸਤੋ, ਅੱਜ ਇੱਕ ਬਹੁਤ ਹੀ ਵੱਡੀ ਖਬਰ ਡੇਰਾ ਬਿਆਸ ਤੋਂ ਹੈ। ਸੋ ਡੇਰਾ ਬਿਆਸ ਨੂੰ ਸਾਰੀ ਦੁਨੀਆ ਜਾਣਦੀ ਹੈ। ਇਹ ਆਪਣੀ ਰਹਿਤ ਮਰਿਆਦਾ ਦੇ ਨਾਲ ਨਾਲ ਇਹਨਾਂ ਦੇ ਵਿੱਚ ਹਿੰਦੂ, ਸਿੱਖ, ਹੋਰ ਵੀ ਕਈ ਧਰਮਾਂ ਦੇ ਲੋਕ ਜਿਹੜੇ ਨੇ ਹਨ, ਉਹ ਵਿਚਰਦੇ ਨੇ, ਇਹਨਾਂ ਦੇ ਨਾਲ ਜੁੜਦੇ ਨੇ, ਇਹਨਾਂ ਦਾ ਸਤਸੰਗ ਕਰਦੇ ਨੇ। ਸੋ ਡੇਰੇ ਦੇ ਵਿੱਚ ਸਵੱਛਤਾ ਤੋਂ ਲੈ ਕੇ ਖਾਣ ਪੀਣ ਤੱਕ ਦੀਆਂ ਜਿਹੜੀਆਂ ਚੀਜ਼ਾਂ ਨੇ ਬਹੁਤ ਹੀ ਸਾਫ਼ ਸੁਥਰੀਆਂ ਔਰ ਉੱਚ ਕੋਟੀ ਦੀਆਂ ਹੁੰਦੀਆਂ ਨੇ। ਇਹਨਾਂ ਦੇ ਅਨੁਯਾਈ ਜਿਹੜੇ ਇਹਨਾਂ ਦੇ ਭਗਤ ਨੇ, ਉਹ ਵੀ ਉਹਨਾਂ ਦਾ ਪਹਿਰਾਵਾ ਬਹੁਤ ਸਿੰਪਲ, ਸਾਦਾ ਔਰ ਰਹਿਣ ਸਹਿਣ ਬਹੁਤ ਹੀ ਵਧੀਆ ਹੁੰਦਾ ਹੈ। ਔਰ ਇੱਕ ਇਹੋ ਜਿਹਾ ਪੰਥ, ਇਹੋ ਜਿਹਾ ਧਰਮ ਹੈ ਕਿ ਜਿਹੜਾ ਵੀ ਕਿਸੇ ਦਾ ਵੀ ਵਿਰੋਧ ਨਹੀਂ ਕਰਦਾ ਔਰ ਰੱਬ ਦੇ ਨਾਮ ਨਾਲ ਜੋੜਦਾ। ਸੋ ਰੱਬ ਦੇ ਨਾਮ ਨਾਲ ਜੁੜਨ ਵਾਲੀਆਂ ਸ਼ਾਖਾਵਾਂ ਹੁੰਦੀਆਂ ਨੇ। ਸਿੱਖ ਲਾ ਲਓ, ਹਿੰਦੂ ਲਾ ਲਓ, ਮੁਸਲਿਮ ਲਾ ਲਓ, ਹੈ ਨਾ, ਕ੍ਰਿਸਚਨ ਲਾ ਲਓ, ਇਹ ਵੀ ਇੱਕ ਇਹੋ ਜਿਹੀ ਲਾਈਨ ਹੈ ਕਿ ਜਿਹੜੀ ਵੀ ਕਿਸੇ ਵੀ ਧਰਮ ਦਾ ਵਿਰੋਧ ਨਹੀਂ ਕਰਦੀ, ਜਿਹਦੇ ਵਿੱਚ ਸਾਰੇ ਧਰਮਾਂ ਦਾ ਬਰਾਬਰ ਸਤਿਕਾਰ ਹੈ ਔਰ ਉਹ ਆਪਣੇ ਇਸ ਧਰਮ ਨਾਲ ਜੁੜ ਕੇ ਆਪਣੇ ਜੀਵਨ ਨੂੰ ਸੁਧਾਰ ਕੇ ਔਰ ਆਪਣੇ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਸਮਰਪਣ ਕਰਨ ਵਾਲੀ ਗੱਲ ਜਿਵੇਂ ਕਹਿ ਲਈਏ, ਬੜੇ ਬੜੇ ਕਰੋੜਪਤੀ, ਬਹੁਤ ਬਹੁਤ ਵੱਡੇ ਵੱਡੇ ਇੰਜੀਨੀਅਰ, ਡਾਕਟਰ ਆ ਜਿਵੇਂ ਸਮਰਪਣ ਕਰ ਦਿੰਦੇ ਨੇ ਤਾਂ ਉਹ ਡੇਰਾ ਬਿਆਸ ਵਿੱਚ ਹੀ ਰਹਿਣ ਲੱਗ ਜਾਂਦੇ ਨੇ। ਸੋ ਰੱਬ ਨਾਲ ਪਿਆਰ ਕਰਨ ਲੱਗ ਜਾਂਦੇ ਨੇ। ਕਹਿਣ ਦਾ ਮਤਲਬ ਇਹ ਆ ਵੀ ਰੱਬ ਨੂੰ ਮੰਨਣ ਦਾ ਇੱਕ ਨਜ਼ਰੀਆ ਹੋਣਾ ਚਾਹੀਦਾ, ਇੱਕ ਜਜ਼ਬਾ ਹੋਣਾ ਚਾਹੀਦਾ, ਉਸ ਦੇ ਅੰਦਰ ਇੱਕ ਇਹੋ ਜਿਹੀ ਕਲਪਨਾ ਬਣਾਈ ਜਾਣੀ ਚਾਹੀਦੀ ਹੈ ਕਿ ਹਾਂ ਬਸ ਇਹੀ ਐਂਡ ਹੈ ਮੇਰਾ। ਸੋ ਜ਼ਰੂਰੀ ਨਹੀਂ, ਇਹ ਜ਼ਰੂਰੀ ਨਹੀਂ ਕਿ ਰੱਬ ਸਿੱਖਾਂ ਵਿੱਚ ਹੀ ਵਸਦਾ ਹੈ ਜਾਂ ਇਸਲਾਮਿਕ ਲੋਕਾਂ ਵਿੱਚ ਵਸਦਾ ਜਾਂ ਹਿੰਦੂਆਂ ਵਿੱਚ। ਜਿਹੜਾ ਰੱਬ ਦਾ ਨਾਮ ਸਵੱਛਤਾ ਦੇ ਨਾਲ ਔਰ ਤਨ ਮਨ ਦੇ ਨਾਲ ਲੈਂਦਾ, ਉਹ ਰੱਬ ਉਹਦੇ ਕੋਲ ਹੀ ਹੈ। ਸੋ ਇਹ ਰੱਬ ਨਾਲ ਜੋੜਨ ਦੀਆਂ ਸ਼ਾਖਾਵਾਂ, ਜਿਵੇਂ ਕਈ ਸ਼ਾਖਾਵਾਂ ਨੇ ਚੱਲੀਆਂ ਨੇ, ਕਈ ਧਰਮ ਬਣੇ ਨੇ, ਉਹਨਾਂ ਵਿੱਚੋਂ ਇੱਕ ਰਾਧਾ ਸਵਾਮੀ ਹੈ। ਸੋ ਇੱਕ ਅਜੀਬੋ ਗਰੀਬ ਘਟਨਾ ਸੁਣਨ ਨੂੰ ਮਿਲੀ ਹੈ ਅੱਜ ਸਵੇਰੇ। ਇਹ ਡੇਰਾ ਮੁਖੀ ਜਿਹੜੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ, ਇਹਨਾਂ ਨੇ ਅੱਜ ਆਪਣੀ ਗੁਰਗੱਦੀ ਲਾ ਲਓ, ਆਪਣੀ ਗੱਦੀ ਲਾ ਲਓ ਡੇਰਾ ਦੀ ਜਿਹੜੀ ਹੈ, ਉਹ ਆਪਣਾ
ਜਸਦੀਪ ਗਿੱਲ ਹੋਰਾਂ ਨੂੰ
ਸੌਂਪ ਦਿੱਤੀ ਹੈ। ਸੋ ਇੱਥੇ ਇੱਕ ਸਵਾਲੀਆ ਨਿਸ਼ਾਨ ਹੈ ਕਿ ਬਾਬਾ ਜੀ ਦਾ ਜਿਹੜਾ ਪਾਕ ਸਾਫ਼ ਚਿਹਰਾ ਔਰ ਭਜਨ ਬੰਦਗੀ ਔਰ ਨਾਮਦਾਨ ਨਾਲ ਜੋੜਨ ਵਾਲਾ, ਸੋ ਲੋਕਾਂ ਨੂੰ ਚੰਗੇ ਰਸਤੇ ਪਾਉਣ ਵਾਲਾ, ਸੋ ਲੋਕਾਂ ਦੇ ਵਿੱਚ ਆਪਣੀ ਬਹੁਤ ਹੀ ਜਗ੍ਹਾ ਬਣਾਈ ਉਹਨਾਂ ਨੇ, ਲੋਕਾਂ ਦੇ ਵਿੱਚ ਵਿਚਰਦੇ ਰਹੇ ਸ਼ਮੂਲੀਅਤ ਨਾਲ ਔਰ ਬੜੇ ਕੌਨਫੀਡੈਂਸ ਨਾਲ ਉਹਨਾਂ ਨੇ ਇਸ ਧਰਮ ਦੀ, ਇਸ ਲਾਈਨ ਦੀ, ਇਸ ਪੰਥ ਦੀ ਵਾਗਡੋਰ ਸੰਭਾਲੀ ਹੋਈ ਸੀ। ਔਰ ਬਾਬਾ ਜੀ ਬਹੁਤ ਹੀ ਰੱਬ ਦੇ ਪ੍ਰੇਮੀ, ਬਹੁਤ ਇੱਕ ਮਹਾਂਪੁਰਸ਼ ਨੇ ਖੁਦ ਵੀ। ਸੋ ਇੱਥੇ ਇੱਕ ਇੱਕ ਅਜੀਬ ਜਿਹੀ ਗੱਲ ਲੱਗੀ ਕਿ ਜ਼ਿਆਦਾਤਰ ਦੇਖਿਆ ਜਾਂਦਾ ਹੈ ਗੁਰੂਆਂ ਦੀਆਂ ਗੱਦੀਆਂ ਹੋ ਗਈਆਂ, ਡੇਰਿਆਂ ਦੀਆਂ ਗੱਦੀਆਂ ਹੋ ਗਈਆਂ, ਸਾਧਾਂ ਦੀਆਂ, ਬਾਬਿਆਂ ਦੀਆਂ ਗੱਦੀਆਂ, ਜਿਵੇਂ ਵੀ ਲਾ ਲਓ, ਗੱਦੀਆਂ 'ਤੇ ਹਮੇਸ਼ਾ ਵਿਵਾਦ ਹੁੰਦੇ ਆਏ, ਗੋਲੀਆਂ ਚੱਲਦੀਆਂ ਆਈਆਂ, ਕਿਰਪਾਨਾਂ ਚੱਲਦੀਆਂ ਆਈਆਂ, ਗੱਦੀਆਂ ਗੱਦੀ ਪਾਉਣ ਲਈ ਲਾਸ਼ਾਂ ਦੇ ਸੱਥਰ ਤੱਕ ਵਿਛਦੇ ਰਹੇ। ਇਹ ਇੱਕ ਗੱਦੀ ਦਾ ਲਾਲਚ ਐਡਾ ਬੁਰਾ ਹੁੰਦਾ ਹੈ। ਸੋ ਇਹਨੂੰ ਛੱਡਣਾ ਕੋਈ ਨਹੀਂ ਚਾਹੁੰਦਾ। ਜੇ ਕੋਈ ਮੁੱਖ ਮੰਤਰੀ ਦੀ ਸੀਟ 'ਤੇ ਬੈਠ ਜਾਏ ਤਾਂ ਉਹ ਕਹਿੰਦਾ ਕਿ ਹੁਣ ਪੰਜ ਸਾਲ ਤਾਂ ਬਹੁਤ ਥੋੜ੍ਹੇ ਨੇ, ਆਪਣੇ ਕੁਛ ਕੰਮ ਰਹਿ ਗਏ, ਹੁਣ ਆਪਾਂ ਜਿਹੜੇ ਰਹਿੰਦੇ ਨੇ ਉਹ ਬਕਾਇਆ ਕਰਨੇ ਆ। ਜੇ ਕੋਈ ਮੁੱਖ ਮੰਤਰੀ ਦੀ ਪਦ 'ਤੇ ਬਹਿ ਜੇ, ਉਹ ਮੁੱਖ ਮੰਤਰੀ ਦਾ ਪਦ ਨਹੀਂ ਛੱਡਣਾ ਚਾਹੁੰਦਾ। ਜੇ ਕੋਈ ਪੀ ਐਮ ਬਣ ਜੇ ਤਾਂ ਉਹ ਪੀ ਐਮ ਨਹੀਂ ਛੱਡਣਾ ਚਾਹੁੰਦਾ। ਤਾਂ ਬਾਬਾ ਜੀ ਦਾ ਇਹ ਤਿਆਗ ਦੇਖੋ, ਅਚੰਭਾ ਹੁੰਦਾ ਕਿ ਉਹਨਾਂ ਨੇ ਆਪਣੇ ਜੀਂਦੇ ਜੀ ਹੀ ਇਹ ਗੱਦੀ ਤਿਆਗਤੀ ਔਰ ਗਿੱਲ ਸਾਹਿਬ ਨੂੰ ਇਹ ਜਿਹੜੀ ਗੱਦੀ ਦੇਤੀ। ਭਾਈ ਇਹ ਤੋਂ ਵੱਡਾ ਸਮਰਪਣ, ਇਸ ਤੋਂ ਵੱਡਾ ਤਿਆਗ ਮੈਂ ਨਹੀਂ ਸਮਝਦਾ ਵੀ ਕੋਈ ਹੋ ਸਕਦਾ, ਕਿਉਂਕਿ ਮੇਨ ਮੁਖੀ ਗੱਦੀ ਦੇ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਜੀ ਸੀਗੇ ਔਰ ਸੰਗਤਾਂ ਉਹਨਾਂ ਨੂੰ ਬਹੁਤ ਤਹਿ ਦਿਲੋਂ ਸੱਚੇ ਰੱਬ ਵਾਂਗੂ ਮੰਨਦੀਆਂ ਨੇ, ਮਹਾਂਪੁਰਸ਼ਾਂ ਵਾਂਗੂ ਮੰਨਦੀਆਂ ਨੇ। ਸੋ ਉਹਨਾਂ ਨੇ ਆਪਣੇ ਪੰਥ ਦਾ ਪ੍ਰਚਾਰ ਪ੍ਰਸਾਰ ਵੀ ਬਹੁਤ ਸੁਚੱਜੇ ਢੰਗ ਨਾਲ ਕੀਤਾ। ਸੋ ਅਜੇ ਉਹਨਾਂ ਦੀ ਤੰਦਰੁਸਤੀ ਔਰ ਸਿਹਤ ਵਗੈਰਾ ਔਰ ਹੈਲਥ ਵੈਲਥ ਨੂੰ ਅਗਰ ਦੇਖਿਆ ਜਾਏ ਤਾਂ ਉਹਨਾਂ ਦੀ ਹੈਲਥ ਅਜੇ ਬਹੁਤ ਹੀ ਵਧੀਆ ਔਰ ਬਹੁਤ ਅੱਛਾ ਇਹੋ ਜਿਹਾ ਸਰੂਪ ਹੈ ਕਿ ਇਹੋ ਜਿਹੇ ਸਰੂਪ ਦੇ ਵਿੱਚ ਲੋਕ ਹੋਰ ਬਹੁਤ ਉਹਨਾਂ 'ਤੇ ਵਿਸ਼ਵਾਸ ਕਰਦੇ ਨੇ। ਚਿੱਟਾ ਦਾੜਾ ਹੈ, ਖੜ੍ਹੀ ਮੁੱਛ ਔਰ ਚਿੱਟਾ ਲਿਬਾਸ ਜਦੋਂ ਪਾਉਂਦੇ ਨੇ ਤਾਂ ਉਹਨਾਂ ਨੂੰ ਬਹੁਤ ਸ਼ੂਟ ਕਰਦਾ ਹੈ। ਕਿਸੇ ਵੀ ਧਰਮ ਦੇ ਅਨੁਯਾਈ ਆਗੂ ਜਾਂ ਬਾਬੇ ਜਾਂ ਸਾਧ ਜਾਂ ਗੁਰੂ ਵਾਸਤੇ ਇਹ ਹੋਣਾ ਜ਼ਰੂਰੀ ਹੈ। ਸੋ ਉਹਨਾਂ ਦੇ ਵਿੱਚ ਇਹ ਚੀਜ਼ਾਂ ਸਾਰੀਆਂ ਝਲਕਦੀਆਂ ਨੇ। ਇੱਥੇ ਉਹਨਾਂ ਨੇ ਗ ਜਿਹੜੀ ਗੱਦੀ ਹੈ
ਜਸਦੀਪ ਸਿੰਘ ਗਿੱਲ ਹੋਰਾਂ।
ਦੇਤੀ। ਸਾਰੇ ਅੱਜ ਤੋਂ ਉਹ ਸਾਰੇ ਰਾਧਾ ਸਵਾਮੀ ਦੇ ਮਤਲਬ ਪੂਰੇ ਦੇਸ਼ ਦੇ ਵਿੱਚ, ਕੰਟਰੀ ਵਿਦੇਸ਼ਾਂ ਦੇ ਵਿੱਚ ਵੀ ਹੈਗੇ ਨੇ, ਚਾਰ ਹਜ਼ਾਰ ਤੋਂ ਵੱਧ ਡੇਰੇ ਨੇ ਇਹਨਾਂ ਦੀ ਔਰ ਨਾਮਦਾਨ ਦੀ ਔਰ ਜਿ ਜਿੰਨਾ ਵੀ ਸਾਰਾ ਇਸ ਧਰਮ ਦਾ ਸੰਚਾਲਨ ਔਰ ਉਹ ਖੁਦ ਕਰਨਗੇ, ਉਹਨਾਂ ਦੀ ਵਾਗਡੋਰ ਉਹਨਾਂ ਦੇ ਹੱਥ ਵਿੱਚ ਹੋਊਗੀ। ਵੀ ਦੋਸਤੋ ਮੈਨੂੰ ਤਾਂ ਬਹੁਤ ਹੀ ਅਜੀਬ ਜਿਹਾ ਲੱਗਿਆ ਕਿ ਆਪਣੇ ਮਰਦੇ ਦਮ ਤੱਕ ਬਾਬੇ ਜਾਂ ਸਾਧੂ ਜਾਂ ਸੰਤ ਜਾਂ ਧਰਮ ਦੇ ਅਨੁਯਾਈ ਗੱਦੀਆਂ ਨਹੀਂ ਛੱਡਦੇ, ਗੱਦੀਆਂ ਪਿੱਛੇ ਬੜਾ ਕੁਛ ਹੁੰਦਾ ਹੈ। ਪਰ ਬਾਬਾ ਜੀ ਦਾ ਯਾਰ ਤਿਆਗ ਦੇਖੋ, ਉਹਨਾਂ ਦਾ ਪ੍ਰੇਮ ਦੇਖੋ, ਸੰਗਤ ਲਈ ਉਹਨਾਂ ਨੇ ਪਹਿਲਾਂ ਕਰਤਾ। ਪਰ ਇੱਕ ਗੱਲ ਮੈਨੂੰ ਜ਼ਰੂਰ ਖਟਕਦੀ ਹੈ ਕਿ ਉਹਨਾਂ ਦੇ ਲੱਖਾਂ ਕਰੋੜਾਂ ਜਿਹੜੇ ਭਗਤ ਨੇ, ਸੇਵਕ ਨੇ, ਅਨੁਯਾਈ ਨੇ ਉਹਨਾਂ ਦੇ, ਉਹਨਾਂ ਨੂੰ ਬਹੁਤ ਹੀ ਠੇਸ ਪਹੁੰਚੀ ਹੈ। ਉਹ ਬਿਲਕੁਲ ਖੁਸ਼ ਨਹੀਂ ਹੈਗੇ ਕਿ ਬਾਬਾ ਜੀ ਨੇ ਇਹ ਕੀ ਕਰਤਾ ਔਰ ਉਹ ਦੁਖੀ ਹਿਰਦਿਆਂ ਨਾਲ ਥੱਲੇ ਕਮੈਂਟਸ ਵੀ ਕਰ ਰਹੇ ਨੇ ਕਿ ਬਾਬਾ ਜੀ ਤੁਸੀਂ ਅਜੇ ਇਹ ਕੰਮ ਨਹੀਂ ਸੀ ਕਰਨਾ, ਤੁਸੀਂ ਖੁਦ ਹੀ ਗੱਦੀ ਦੇ ਹੱਕਦਾਰ ਹੋ ਔਰ ਖੁਦ ਹੀ ਤੁਸੀਂ ਗੱਦੀ 'ਤੇ ਸਥਾਪਿਤ ਰਹਿਣਾ ਸੀਗਾ, ਤੁਸੀਂ ਗੱਦੀ ਜਿਹੜੀ ਹੈ ਹੋਰਾਂ ਨੂੰ ਦੇਤੀ। ਸੋ ਲੋਕਾਂ ਦੇ ਵਿੱਚ ਰੋਸ ਔਰ ਟੈਨਸ਼ਨ ਬਹੁਤ ਵਧੀ ਹੋਈ ਹੈ, ਪਰ ਲੋਕ ਕਰ ਕੁਛ ਨਹੀਂ ਸਕਦੇ, ਉਹਨਾਂ ਨੂੰ ਵੀ ਭਾਣਾ ਔਰ ਹੁਕਮ ਮੰਨਣਾ ਹੁੰਦਾ। ਸੋ ਪਰ ਇਹ ਗੱਲ ਸੱਚ ਹੈ ਕਿ ਇਹ ਰਾਧਾ ਸਵਾਮੀ ਧਰਮ ਨਾਲ ਜਿੰਨੇ ਵੀ ਲੋਕ ਜੁੜੇ ਨੇ ਉਹਨਾਂ ਨੂੰ ਇੱਕ ਵਾਰੀ ਬਹੁਤ ਹੀ ਗਹਿਰਾ ਸਦਮਾ, ਦੁੱਖ ਪਹੁੰਚਿਆ। ਔਰ ਬਾਬਾ ਜੀ ਦਾ ਤਿਆਗ ਦੇਖੋ ਯਾਰ, ਆਪਣੇ ਜਿਉਂਦੇ ਜੀ ਸਭ ਕੁਛ ਹੁੰਦਿਆਂ ਸੁੰਦਿਆਂ ਅਜੇ ਪੂਰੀ ਤੰਦਰੁਸਤ ਔਰ ਸਿਹਤਮੰਦ ਵੀ ਨੇ। ਉਹਨਾਂ ਨੇ ਇਹ ਗੱਦੀ ਦਾ ਜਿਹੜਾ ਦੂਸਰੇ ਨੂੰ ਗੱਦੀ 'ਤੇ ਬਿਠਾਲਤਾ, ਗੱਦੀ ਦੂਸਰਿਆਂ ਨੂੰ ਦੇਤੀ, ਹੈ ਨਾ। ਇਸ ਤੋਂ ਵੱਧ ਕੋਈ ਤਿਆਗ ਜਾਂ ਸਮਰਪਣ ਨਹੀਂ ਹੋ ਸਕਦਾ। ਇਹ ਸਮਾਜ ਲਈ ਇੱਕ ਸੇਧ ਦੇਣ ਵਾਲੀ ਗੱਲ ਹੈ ਕਿ ਜਿਹੜੇ ਅੱਜ ਕੱਲ੍ਹ ਬਾਬਿਆਂ ਬਾਬੇ ਡੇਰਿਆਂ 'ਤੇ ਗੋਲੀਆਂ ਔਰ ਮਾਰ ਤਾੜ ਚੱਲ ਰਹੀ ਹੈ ਔਰ ਜ਼ਮੀਨਾਂ ਦੀ ਲੜਾਈ ਦੇ ਵਿਵਾਦ ਚੱਲ ਰਹੇ ਨੇ, ਭਰਾ ਭਰਾ ਨੂੰ ਦੇ ਵਿੱਚ ਗੱਦੀਆਂ ਦੇ ਰੌਲੇ ਚੱਲ ਰਹੇ ਨੇ, ਉਹਨਾਂ ਲਈ ਇੱਕ ਇਹ ਸੰਦੇਸ਼ ਹੈ ਕਿ ਤੁਸੀਂ ਆਪਣਾ ਪੰਥ ਦੇਖੋ ਔਰ ਉਹਨਾਂ ਦਾ ਰਾਧਾ ਸਵਾਮੀਆਂ ਦਾ ਪੰਥ ਦੇਖੋ ਕਿ ਤੁਸੀਂ ਗੱਦੀ ਲਈ ਲੜ ਰਹੇ ਹੋ, ਮਰ ਰਹੇ ਹੋ, ਗੋਲੀਆਂ ਚਲਾ ਰਹੇ ਹੋ, ਇੱਕ ਦੂਜੇ ਦਾ ਦੁਸ਼ਮਣ ਬਣੇ ਹੋਏ ਹੋ। ਉਹਨਾਂ ਨੇ ਸਾਰਾ ਕੁਛ ਹੁੰਦੇ ਜਿਉਂਦੇ ਜੀ ਹੀ ਗੱਦੀ ਦਾ ਜਿਹੜਾ ਸੰਸਥਾਪਕ ਹੈ ਉਹ ਦੂਸਰਾ ਸੌਂਪ ਦਿੱਤਾ। ਸੋ ਇਹ ਬਹੁਤ ਵੱਡੀ ਗੱਲ ਹੈ। ਸੋ ਇਹ ਇਹ ਚੀਜ਼ ਨੂੰ ਦੇਖਦੇ ਦੂਸਰੇ ਗੱਦੀਆਂ ਵਾਲੇ ਜਾਂ ਜਿੰਨੇ ਵੀ ਡੇਰਿਆਂ ਦੇ ਸਾਧ ਸੰਤ ਜਾਂ ਗੁਰੂ ਆਪਣੇ ਆਪ ਨੂੰ ਅਖਵਾਉਣ ਵਾਲੇ ਜਾਂ ਡੇਰਿਆਂ ਦੇ ਮਾਲਕ ਨੇ, ਉਹਨਾਂ ਨੂੰ ਇਹ ਚੀਜ਼ ਤੋਂ ਵੀ ਸਿੱਖਣਾ ਚਾਹੀਦਾ ਰਾਧਾ ਸਵਾਮੀ ਡੇਰਾ ਬਾਬਾ ਗੁਰਵਿੰਦਰ ਸਿੰਘ ਜੀ ਤੋਂ, ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਤੋਂ, ਕਿ ਉਹਨਾਂ ਨੇ ਜਿਵੇਂ ਤਿਆਗ ਕਰਿਆ, ਜੇ ਸਾਰੇ ਹੀ ਸਾਧ ਸੰਚਾਲਕ, ਧਰਮ ਦੇ ਪ੍ਰਚਾਰਕ, ਧਰਮ ਦੇ ਆਗੂ ਇੱਦਾਂ ਦੇ ਹੋ ਜਾਣ ਤਾਂ ਧਰਮਾਂ ਦੇ ਵਿੱਚ ਲੜਾਈਆਂ ਨਾ ਰਹਿਣ। ਸੋ ਸੱਚ ਪੁੱਛੋ ਤਾਂ ਮੈਂ ਵੀ ਇੱਕ ਦੋ ਵਾਰੀ ਡੇਰਾ ਬਿਆਸ ਗਿਆ, ਮੈਨੂੰ ਬਹੁਤ ਹੀ ਵਧੀਆ, ਬਹੁਤ ਹੀ ਸਕੂਨ ਮਿਲਿਆ ਉੱਥੇ ਜਾ ਕੇ। ਔਰ ਅੱਛੀ ਜਗ੍ਹਾ ਹੈ, ਜਿੱਥੇ ਬੰਦਗੀ ਹੁੰਦੀ ਹੈ ਉੱਥੇ ਸਕੂਨ ਵਾਕਈ ਮਿਲਦਾ ਜਿੱਥੇ। ਔਰ ਮੈਨੂੰ ਵੀ ਇੱਕ ਤਰ੍ਹਾਂ ਦਾ ਦੁੱਖ ਹੋਇਆ ਕਿ ਇਹ ਬਾਬਾ ਜੀ ਨੇ, ਬੇਸ਼ੱਕ ਮੈਂ ਇਹ ਰਾਧਾ ਸਵਾਮੀ ਪੰਥ ਨਾਲ ਨਹੀਂ ਜੁੜਿਆ, ਸਾਡੇ ਕੁਝ ਰਿਲੇਟਿਵਸ ਨੇ, ਉਹਨਾਂ ਨਾਲ ਮੈਂ ਗਿਆ ਸੀਗਾ, ਮੈਨੂੰ ਸੁਭਾਗ ਪ੍ਰਾਪਤ ਹੋਇਆ ਉੱਥੋਂ ਦੇ ਦਰਸ਼ਨ ਕਰਨ ਦਾ, ਤਾਂ ਮੈਨੂੰ ਵਧੀਆ ਲੱਗਿਆ। ਸੋ ਮੈਨੂੰ ਵੀ ਬੁਰਾ ਲੱਗਿਆ ਕਿ ਬਾਬਾ ਜੀ ਨੇ ਇਹ ਕੀ ਕਰਤਾ। ਸੋ ਉਹਨਾਂ ਦੀ ਮੌਜ ਹੈ, ਜੋ ਕਰਤਾ ਸੋ ਕਰਤਾ। ਦੋਸਤੋ, ਜੇ ਵੀਡੀਓ ਚੰਗੀ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਜਰੂਰ ਔਰ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ ਸਭ ਦਾ, ਸਤਿ ਸ੍ਰੀ ਅਕਾਲ।